ਤੁਸੀਂ Time News Punjab ਤੇ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਮਾਘੀ ਮੇਲੇ ਗਰਾਊਂਡ ਦੀਆਂ। ਠਾਠਾਂ ਮਾਰਦਾ ਇਕੱਠ ਤੇ ਖੂਬਸੂਰਤ ਨਜ਼ਾਰਾ ਜਿਹੜਾ ਮੇਨ ਸੜਕ ਤੋਂ ਖੜ੍ਹ ਕੇ ਦੇਖਦੇ ਤਾਂ ਇਸ ਤਰ੍ਹਾਂ ਦਾ ਨਜ਼ਰ ਆਉਂਦਾ। ਬੜਾ ਹੀ ਖੂਬਸੂਰਤ ਮੇਲੇ ਦੇ ਰੰਗ ਹੈ ਇਸ ਵਾਰੀ। ਦੇਖੋ ਕਿੰਨਾ ਰਸ਼ ਹੈ, ਕਿੰਨਾ ਉਤਸ਼ਾਹ ਇਸ ਵਾਰੀ ਸੰਗਤਾਂ ਦੇ ਵਿੱਚ ਮੇਲਾ ਦੇਖਣ ਆਏ ਹੋਇਆਂ ਦਾ। ਮੇਲੇ ਦੇ ਵਿੱਚ ਬਹੁਤ ਕੁਝ ਦੇਖਣ ਨੂੰ ਮਿਲਿਆ। ਵੱਖ-ਵੱਖ ਤਰੀਕੇ ਦੀਆਂ ਖੇਡਾਂ, ਜਿਸ ਤਰ੍ਹਾਂ ਕਿ ਰਿੰਗ ਖੇਡ, ਬਾਲ, ਨੰਬਰਾਂ ਵਾਲੀ ਬਾਲ ਤੇ ਰਿੰਗ ਵਾਲੀ ਬਾਲ। ਜਿਸ ਤਰ੍ਹਾਂ ਰਿੰਗ ਦੇ ਵਿੱਚ ਬਾਲਾਂ ਪਾਉਣੀਆਂ, ਉਸ ਤੋਂ ਦੂਜੀ ਸਾਈਡ ਤੇ ਜਿਸ ਤਰ੍ਹਾਂ ਬਿਸਕੁਟਾਂ ਦੇ ਪੈਕਟ, ਨੋਟਾਂ ਦੀ ਗੱਡੀ ਅਤੇ ਹੋਰ ਸਮਾਨ ਹੈ। ਇਹ ਰਿੰਗ ਸਿੱਟਣਾ ਹੁੰਦਾ ਵਿੱਚ ਇਹਦੇ, ਜਿਹੜੀ ਰਿੰਗ ਦੇ ਵਿੱਚ ਫਸ ਜਾਂਦੀ ਚੀਜ਼, ਉਹ ਉਸ ਵਿਅਕਤੀ ਦੀ ਹੋ ਜਾਂਦੀ ਹੈ ਜਿਹੜੇ ਬੰਦੇ ਨੇ ਰਿੰਗ ਸਿੱਟਿਆ। ਹੋਰ ਵੀ ਕਾਫੀ ਚੀਜ਼ਾਂ ਇੱਥੇ ਆਈਆਂ। ਜਦੋਂ ਰਸਤੇ ਦੇ ਵਿੱਚ ਜਾਂਦੇ ਆਪਾਂ ਤੇ ਰਸਤਾ ਵੀ ਬਹੁਤ ਖੂਬਸੂਰਤ ਇਸ ਵਾਰੀ ਲੁੱਕ ਦਿੱਤੀ ਗਈ ਰਸਤੇ ਨੂੰ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਰਹੇ ਹੋ, ਬਹੁਤ ਹੀ ਖੂਬਸੂਰਤ ਲੁੱਕ ਹੈ। ਆਮ ਪਬਲਿਕ ਦੇ ਜਾਣ ਵਾਸਤੇ ਇੱਕ ਰਸਤਾ ਬਣਾਇਆ ਗਿਆ ਹੈ, ਜਿਸ ਦੀ ਖੂਬਸੂਰਤੀ ਦੇਖਿਆਂ ਹੀ ਬਣਦੀ ਹੈ। ਇੰਝ ਲੱਗਦਾ ਕਿ ਜਿਸ ਤਰ੍ਹਾਂ ਫੋਰਨ ਕੰਟਰੀ ਦੇ ਵਿੱਚ ਆ ਗਏ। ਅੰਦਰ ਵੀ ਬਹੁਤ ਭਾਰੀ ਰਸ਼ ਹੋ ਗਿਆ ਹੈ। ਬਹੁਤ ਤਸਵੀਰਾਂ ਜਿਹੜੀਆਂ ਤੁਸੀਂ ਦੇਖ ਰਹੇ ਹੋ, ਬਹੁਤ ਹੀ ਖੂਬਸੂਰਤ ਤਸਵੀਰਾਂ ਤੇ ਨਾਲ ਹੀ ਇੱਥੇ ਸੈਲਫੀ ਸਟੈਂਡ ਵੀ ਲੱਗਿਆ ਹੋਇਆ ਹੈ, ਤੁਸੀਂ ਸੈਲਫੀ ਵੀ ਕਰਵਾ ਸਕਦੇ ਹੋ। ਨਾਲ ਹੀ ਗੱਲ ਕੀਤੀ ਜਾਵੇ ਤਾਂ ਚੰਡੋਲਾਂ, ਬਹੁਤ ਹੀ ਖੂਬਸੂਰਤ ਚੰਡੋਲਾਂ, ਬ੍ਰੇਕਿੰਗ ਡਾਂਸ ਝੂਲਾ ਅਤੇ ਹੋਰ ਵੀ ਕਾਫੀ ਸਮਾਨ ਲਾਇਆ ਗਿਆ ਹੈ। ਨਾਲ ਹੀ ਸੈਲਫੀ ਸਟੈਂਡ ਵੀ ਲਾਇਆ ਗਿਆ, ਤੁਸੀਂ ਸੈਲਫੀ ਵੀ ਲੈ ਸਕਦੇ ਹੋ ਇਸ ਮੇਲੇ ਦੇ ਅੰਦਰ।
ਸੁੱਕ ਚੁੱਕਿਆ ਹੈ। ਮੇਲੇ ਵਿੱਚ ਪਾਣੀ ਬਿਲਕੁਲ ਸੁੱਕ ਚੁੱਕਿਆ ਹੈ। ਜੋ ਵੀ ਬੱਚਿਆਂ ਨੂੰ, ਆਪਣੇ ਬੱਚਿਆਂ ਨੂੰ ਲੈ ਕੇ ਆਓ, ਮੇਲਾ ਇੰਜੋਏ ਕਰੋ। ਬਹੁਤ ਚੀਜ਼ਾਂ ਹੋਰ ਵੀ ਹੈ ਜੀ, ਸੈਲਫੀਆਂ ਲੱਗੀਆਂ ਹੋਈਆਂ, ਹੋਰ ਬਹੁਤ ਚੀਜ਼ਾਂ, ਬੁਰਜ ਖਲੀਫਾ ਵਗੈਰਾ, ਲੈਣਾ ਦੇਣਾ, ਚੰਡੋਲ, ਹੋਰ ਰਾਸਤੇ ਝੂਲੇ, ਬਹੁਤ ਵਗੈਰਾ ਚੀਜ਼ਾਂ ਜੀ। ਜੋ ਕੁਝ ਵੀ ਆਓ ਲੈ ਕੇ ਬੱਚੇ ਨੂੰ ਆਪਣਾ ਆਨੰਦ ਮਾਣੋ। ਸਾਰੇ ਵੀਡੀਓ ਨੂੰ ਵੇਖਣ, ਵੱਧ ਤੋਂ ਵੱਧ ਸ਼ੇਅਰ ਕਰਨ, ਵੱਧ ਤੋਂ ਵੱਧ ਲਾਈਕ, ਕਮੈਂਟ।
ਜਦ ਤੁਸੀਂ ਮੇਲਾ ਗਰਾਊਂਡ ਦੇ ਅੰਦਰ ਪਹੁੰਚ ਜਾਂਦੇ ਹੋ ਤੇ ਬੜੇ ਹੀ ਖੂਬਸੂਰਤ ਨਜ਼ਾਰੇ ਆ। ਬ੍ਰੇਕਿੰਗ ਡਾਂਸ ਝੂਲਾ ਬੋਲਦੇ ਇਹਨੂੰ, ਬ੍ਰੇਕਿੰਗ ਡਾਂਸ ਝੂਲਾ ਵੀ ਹੈ ਤੇ ਜਿਹੜਾ ਆ ਸਾਹਮਣੇ ਗੋਲ ਗੋਲ ਘੁੰਮ ਰਿਹਾ, ਇਹਨੂੰ ਬੋਲਦੇ ਆ ਚੇਂਜਰ ਝੂਲਾ। ਤੇ ਚੇਂਜਰ ਝੂਲੇ ਦੇ ਨਾਲ ਹੀ ਚੰਡੋਲ ਲੱਗੀ ਹੋਈ ਹੈ, ਜਿਹਦੀ ਉਚਾਈ ਹੈ ਲਗਭਗ 100 ਤੋਂ 20 ਫੁੱਟ। ਇੱਕ ਚੰਡੋਲ ਇੱਥੇ ਹੋਰ ਲੱਗੀ ਹੋਈ ਹੈ, ਜਿਹਦੀ ਉਚਾਈ ਹੈ ਲਗਭਗ 150 ਤੋਂ ਲੈ ਕੇ 200 ਫੁੱਟ ਦੇ ਆਸ-ਪਾਸ ਉਹਦੀ ਜਿਹੜੀ ਉਚਾਈ ਹੈ। ਬ੍ਰੇਕਿੰਗ ਡਾਂਸ ਝੂਲੇ ਦੇ ਵਿੱਚੋਂ
ਇਹ ਰੇਂਜਰ ਤੋਂ ਝੂਲੇ ਦੀਆਂ ਤਸਵੀਰਾਂ ਜਿਹੜੀਆਂ ਤੁਸੀਂ Time News Punjab ਤੇ ਦੇਖ ਰਹੇ ਹੋ। ਹੁਣ ਦਿਖਾਉਣ ਜਾ ਰਹੇ ਆਪਾਂ ਜਿਹੜੇ ਉੱਤਰ ਕੇ ਆ ਰਹੇ ਆ ਕਿ ਕਿਸ ਤਰ੍ਹਾਂ ਦਾ ਉਹਨਾਂ ਦਾ ਐਕਸਪੀਰੀਅੰਸ ਰਿਹਾ। ਜਿਹੜੇ ਰੇਂਜਰ ਝੂਲੇ ਦੇ ਉੱਪਰ ਜਿਹੜੇ ਉੱਤਰ ਕੇ ਆ ਰਹੇ ਆ, ਆਪਾਂ ਉਹਨਾਂ ਨੂੰ ਵੇਖ ਪੁੱਛਦੇ ਹਾਂ ਵੀਰ ਨੂੰ। ਬਾਈ, ਸਤਿ ਸ੍ਰੀ ਅਕਾਲ।
ਬਾਈ ਬੜਾ ਹੋਰ।
ਉਹ ਕਿਵੇਂ ਰਿਹਾ ਐਕਸਪੀਰੀਅੰਸ, ਕਿਸ ਤਰ੍ਹਾਂ ਦਾ ਰਿਹਾ?
ਬਹੁਤ ਔਖਾ ਬਾਈ।
ਬਹੁਤ ਬਹੁਤ ਡਰ ਲੱਗਦਾ। ਗਿਆਨੀ ਜੀ ਨੂੰ ਪੁੱਛਦੇ ਆ। ਗਿਆਨੀ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਈ।
ਝੂਲੇ ਦੇ ਬੂਟੇ ਲੱਗੇ, ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਪੂਰਾ ਸਵਾਦ ਹੈ, ਪੂਰਾ ਨਜ਼ਾਰਾ ਆ ਗਿਆ, ਪੂਰਾ ਨਜ਼ਾਰਾ ਆ ਗਿਆ ਉਸਤਾਦ।
ਜਿਹੜੇ ਬੱਚਿਆਂ ਨੇ ਮੇਲਾ ਵੇਖਣ ਵਾਸਤੇ ਮਾਘੀ ਦਾ ਆਉਣਾ, ਉਹਨਾਂ ਵਾਸਤੇ ਕੀ ਮੈਸੇਜ ਆ?
ਮੈਂ ਕਿਹਾ ਭੱਜ ਗਿਆ ਜਲਦੀ ਹੁਣੇ ਆਣ, ਰੋਟੀ ਰੋਟੀ ਛੱਡ ਕੇ ਤੇ ਭੱਜ ਗਿਆ।
ਮੇਲਾ ਨਹੀਂ, ਤੁਸੀਂ ਪੂਰਾ ਮੇਲਾ ਘੁੰਮਿਆ, ਭੱਜੋ ਨਾ, ਭੱਜੋ ਨਾ, ਭੱਜੋ ਨਾ, ਤੁਸੀਂ ਮੇਲਾ ਪੂਰਾ ਘੁੰਮਿਆ, ਕਿਸ ਤਰ੍ਹਾਂ ਦਾ ਆਨੰਦ ਆਇਆ ਮੇਲੇ ਦੇ ਵਿੱਚ?
ਮੈਂ ਕਹਿੰਦਾ ਪੂਰਾ ਆਨੰਦ ਆਇਆ ਬਈ। ਲੱਤਾਂ ਫੜੀ ਆਏ ਹੋ ਗਿਆ ਕੰਮ।
ਹੈਂ?
ਪੂਰਾ ਪੂਰਾ ਘੈਂਟ ਆਨੰਦ ਆਇਆ।
ਅੱਛਾ, ਦਰਬਾਰ ਸਾਹਿਬ ਗਏ ਸੀ?
ਹਾਂਜੀ, ਦਰਬਾਰ ਆਪਣਾ ਲੰਗਰ ਲੱਗਿਆ ਖੁਦ ਰੈਸਟੋਰੈਂਟ ਹੈ ਦਰਬਾਰ।
ਆਪਣਾ ਸ਼ੁਭ ਨਾਂ ਕੀ ਆ?
ਅਨਮੋਲ।
ਅਨਮੋਲ ਜੀ।
ਹਾਂਜੀ।
ਅਨਮੋਲ ਸਿੰਘ।
ਅਨਮੋਲ ਰੋੜਾ।
ਅਨਮੋਲ ਰੋੜਾ।
ਹਾਂਜੀ।
ਗੁਰੂ ਦਾ ਪਿਆਰਾ। ਤੇ ਗੁਰਦੁਆਰਾ ਸਾਹਿਬ ਦੇ ਨਾਂ ਦਾ ਪਤਾ ਕੀ ਆ?
ਹਾਂਜੀ।
ਗੁਰਦੁਆਰਾ ਸਾਹਿਬ ਦਾ ਨਾਂ ਕੀ ਆ?
ਟੁੱਟੀ ਗੰਢੀ ਸਾਹਿਬ।
ਬਾਬਾ ਜੀ ਵਾਹ, ਸ਼ਾਬਾਸ਼। ਆ ਵੇਖ ਲਓ, ਇੱਕ ਵੀਰ ਨੇ ਦੱਸਿਆ ਕਿ ਨਾ ਗੁਰਦੁਆਰਾ ਸਾਹਿਬ ਦਾ ਨਾਂ ਟੁੱਟੀ ਗੰਢੀ ਸਾਹਿਬ। ਕਾਫੀ ਲੋਕਾਂ ਨੂੰ ਪੁੱਛਿਆ ਤੇ ਇੱਕ ਬੱਚਿਆਂ ਨੂੰ ਨਾਂ ਯਾਦ ਨਹੀਂ ਆਉਂਦਾ। ਝੂਲੇ ਦੇ ਵਿੱਚੋਂ ਬਾਹਰ ਨਿਕਲਦੇ ਆ ਰਹੇ ਆ, ਆਪਾਂ ਐਕਸਪੀਰੀਅੰਸ ਲੈਂਦੇ ਆ ਇਹ ਬ੍ਰੇਕ ਡਾਂਸ ਝੂਲੇ ਦੇ ਵਿੱਚੋਂ ਕਿਸ ਤਰ੍ਹਾਂ ਦਾ ਇਹਨਾਂ ਦਾ ਤਜਰਬਾ ਰਿਹਾ, ਕਿਉਂਕਿ ਝੂਲੇ ਬੜੇ ਹੀ ਖਤਰਨਾਕ ਇਸ ਵਾਰੀ, ਝੂਲੇ ਬੜੇ ਹੀ ਖਤਰਨਾਕ ਝੂਲੇ ਇਸ ਵਾਰੀ ਆ। ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਕਿਸ ਤਰ੍ਹਾਂ ਦਾ ਝੂਲੇ ਝੂਲੇ ਆਇਆ?
ਬਹੁਤ ਵਧੀਆ ਰਿਹਾ ਜੀ, ਬਹੁਤ ਵਧੀਆ।
ਬੱਚਿਆਂ ਵਾਸਤੇ ਕੀ ਮੈਸੇਜ ਆ?
ਬੱਚੇ ਦਾ ਵੀ ਨਾ ਡਰਨ ਦੇ, ਛੋਟੇ ਬੱਚੇ ਨਾ ਡਰਨ।
ਬੱਚੇ ਨਾ ਡਰਨ। ਛੋਟੇ ਬੱਚੇ ਨਾ ਡਰਨ।
ਮੈਂ ਤਾਂ ਕਹਿੰਦਾ 18 ਤੋਂ ਪਲੱਸ ਵਾਲੇ ਜਾਣ।
ਜੀ ਜੀ। ਹੋਰ ਕਿਸ ਤਰ੍ਹਾਂ ਮੇਲਾ ਕਿਸ ਤਰ੍ਹਾਂ ਲੱਗਿਆ?
ਮੇਲਾ ਬਹੁਤ ਵਧੀਆ ਲੱਗਿਆ।
ਪਹਿਲਾਂ ਨਾਲੋਂ ਕੁਝ ਨਵਾਂ ਕੀ ਲੱਗਿਆ?
ਸਾਨੂੰ ਬਹੁਤ ਫਰਕ ਲੱਗਿਆ ਪਹਿਲਾਂ ਨਾਲੋਂ, ਬਹੁਤ ਹੀ ਵਧੀਆ ਚੀਜ਼ਾਂ ਆਈਆਂ ਵੇਖਣ ਵਾਸਤੇ।
ਜਿਸ ਤਰ੍ਹਾਂ ਕਿ ਪਿੱਛੇ ਬਾਰਿਸ਼ ਹੁੰਦੀ ਸੀ, 2-3 ਦਿਨ ਪਹਿਲਾਂ ਬਾਰਿਸ਼ ਹੁੰਦੀ ਸੀ।
ਨਹੀਂ, ਬਹੁਤ ਵਧੀਆ ਬਾਰਿਸ਼।
ਲੇਕਿਨ ਇੱਥੇ ਲੋਕਾਂ ਨੂੰ ਡਰ ਸੀ ਕਿ ਕਿਤੇ ਪਾਣੀ ਖੜਾ ਹੋਊਗਾ।
ਹਾਂਜੀ, ਨਹੀਂ ਨਹੀਂ, ਸਫਾਈ ਤਾਂ ਬਹੁਤ ਵਧੀਆ ਚੀਜ਼ ਸੀ।
ਜੀ, ਬਹੁਤ ਬਹੁਤ ਧੰਨਵਾਦ। ਆਪਾਂ ਮੇਰੇ ਨਾਲ ਸਟੂਡੈਂਟ ਵੀ ਸ਼ਾਮਲ ਹੈ ਇਸ ਮਾਘੀ ਮੇਲੇ ਦੇ ਵਿੱਚ, ਆਪਾਂ ਗੱਲਬਾਤ ਕਰਦੇ ਹਾਂ। ਬਾਈ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਸ਼ੁਭ ਨਾਂ ਕੀ?
ਸੁਖਮਨ ਸਿੰਘ ਦਸਾਈ।
ਅੱਛਾ, ਤੇ ਕਿਹੜੇ ਪਿੰਡ ਤੋਂ ਤੁਸੀਂ ਅੱਜ ਆਏ ਹੋ ਤੇ ਕੀ ਕੁਝ ਵੇਖਿਆ ਅੱਜ ਆ ਕੇ ਮੇਲੇ 'ਚ?
ਅੱਜ ਅਸੀਂ ਸੋਹਣਗੜ੍ਹ ਪਿੰਡ ਰੱਤੇ ਵਾਲੇ ਤੋਂ ਆਏ ਹਾਂ ਜੀ।
ਜੀ।
ਤੇ ਅਸੀਂ ਪਹਿਲਾਂ ਦਰਬਾਰ ਸਾਹਿਬ ਮੱਥਾ ਟੇਕਿਆ ਜੀ।
ਜੀ।
ਬਹੁਤ ਇਕੱਠ ਸੀਗਾ ਫਿਰ ਵੀ ਸਾਰੇ ਲੋਕ ਆਪਦੀ ਮਨੋ ਸ਼ਰਧਾ ਨਾਲ ਆਏ ਆ ਇੱਥੇ ਮੱਥਾ ਟੇਕਣ ਵਾਸਤੇ, ਮੇਲਾ ਵੇਖਣ ਵਾਸਤੇ ਮਾਘੀ
ਜੀ। ਜੀ ਤੇ ਹੁਣ ਮਾਘੀ ਮੇਲੇ ਦੇ ਅੰਦਰ ਤੁਸੀਂ ਪਹੁੰਚ ਚੁੱਕੇ ਹੋ।
ਹਾਂਜੀ।
ਇੱਥੇ ਤੁਹਾਨੂੰ ਕਿੰਨਾ ਕੁ ਨਜ਼ਾਰਾ ਆਇਆ ਆ ਕੇ?
ਬਹੁਤ ਨਜ਼ਾਰੇ ਆ ਰਹੇ ਜੀ, ਬਹੁਤ ਵਧੀਆ ਮਾਹੌਲ ਆ।
ਬਹੁਤ ਵਧੀਆ ਮਾਹੌਲ ਆ।
ਹਾਂਜੀ।
ਲੋਕਾਂ ਦੇ ਵਿੱਚ ਡਰ ਸੀਗਾ ਕਿ 2 ਦਿਨ ਪਹਿਲਾਂ ਜਿਹੜੀ ਬਾਰਿਸ਼ ਹੋਈ ਸੀ, ਬਾਰਿਸ਼ ਦੇ ਕਾਰਨ ਪਿੜ ਗਿੱਲਾ ਸੀ, ਹੁਣ ਸੁੱਕ ਗਿਆ ਪੂਰੀ ਤਰ੍ਹਾਂ?
ਹਾਂਜੀ, ਪੂਰੀ ਤਰ੍ਹਾਂ ਸੁੱਕ ਗਿਆ ਜੀ, ਤੁਸੀਂ ਵੇਖ ਸਕਦੇ ਹੋ, ਬਹੁਤ ਸਹੀ ਤਰ੍ਹਾਂ ਸੁੱਕਿਆ ਹੋਇਆ।
ਤੇ ਕੀ ਕੁਝ ਵੇਖਣ ਨੂੰ ਵੇਖਿਆ ਤੁਸੀਂ ਇੱਥੇ ਆ ਕੇ?
ਇਹ ਚੜੋਲ ਆਈ, ਹੋਰ ਵੀ ਬਹੁਤ ਸੋਹਣੇ ਸੋਹਣੇ ਝੂਟੇ ਲਈ ਜਾਂਦੇ ਲੋਕ।
ਪੂਰੇ ਨਜ਼ਾਰੇ ਆਈ ਜਾਂਦੇ ਆ?
ਪੂਰੇ ਵਧੀਆ ਜੀ।
ਆਈ ਜਾਂਦੇ ਤੇ ਜਾਈ ਜਾਂਦੇ ਆ।
ਹਾਂਜੀ।
ਬਹੁਤ ਬਹੁਤ ਧੰਨਵਾਦ।
ਠੀਕ।
ਗਿਆਨੀ ਜੀ, ਮਾਘੀ ਮੇਲੇ ਦੇ ਵਿੱਚ ਕਿਸ ਤਰ੍ਹਾਂ ਦਾ ਮਹਿਸੂਸ ਹੋਇਆ?
ਬਹੁਤ ਵਧੀਆ ਫੀਲ ਹੋ ਰਿਹਾ ਜੀ।
ਉੱਪਰ ਬੈਠ ਕੇ ਤੁਹਾਨੂੰ ਕਿਸ ਤਰ੍ਹਾਂ ਦਾ ਮਹਿਸੂਸ ਹੋ ਰਿਹਾ?
ਮੈਂ ਕਹਿੰਦਾ ਸਿਰਾ ਹੀ ਹੋਇਆ ਪਿਆ, ਜੰਨਤ ਵਾਲਾ ਫੀਲ ਆਈ ਜਾਂਦਾ ਜਮਾਂ, ਘੈਂਟ ਕੰਮ ਆ ਪੂਰਾ ਜੀ।
ਹਾਂਜੀ, ਤੇ ਉੱਤੇ ਬਹਿ ਕੇ ਤਾਂ ਐਂ ਲੱਗੀ ਜਾਂਦਾ ਜਿਵੇਂ ਜਹਾਜ਼ 'ਚ ਬੈਠੇ, ਜਿਵੇਂ ਜਹਾਜ਼ ਦਾ ਫੀਲ ਆਈ ਜਾਂਦਾ ਜੀ। ਬਸ ਇੱਕ ਕਮੀ ਰਹਿ ਗਈ ਥੋੜੀ, ਇਹ ਨਾ ਜਗ੍ਹਾ ਗਿੱਲੀ ਹੋਣ ਕਰਕੇ ਚੱਕਰ ਜਿਹਾ ਹੋ ਗਿਆ ਥੋੜਾ ਜਿਹਾ, ਹੋਰ ਕੋਈ ਚੱਕਰ ਨਹੀਂ, ਬਾਕੀ ਸਾਰਾ ਕੁਝ ਵਧੀਆ ਹੀ ਪ੍ਰੋਗਰਾਮ।
ਤੇ ਸਟਾਲਾਂ ਸਟੂਲਾਂ ਕਿਵੇਂ ਲੱਗੀਆਂ ਤੁਹਾਨੂੰ?
ਚਲੋ ਠੀਕ ਹੈ ਜੀ, ਵਧੀਆ, ਹਾਂਜੀ, ਖਾਣ ਪੀਣ।
ਬਾਕੀ ਜਿਹੜੇ ਮੇਲੇ ਦੇ ਵਿੱਚ ਚੰਡੋਲਾਂ ਲੱਗੀਆਂ, ਵੱਡੀਆਂ ਚੰਡੋਲਾਂ ਲੱਗੀਆਂ, ਛੋਟੀਆਂ ਲੱਗੀਆਂ, ਹੋਰ ਬੱਚਿਆਂ ਦੇ ਖੇਡਣ ਦਾ ਸਮਾਨ ਆ।
ਹਾਂਜੀ ਹਾਂਜੀ, ਉਹਦਾ ਪ੍ਰਬੰਧ ਸਾਰੇ ਵਧੀਆ ਵਾ, ਠੀਕ ਠਾਕ ਆ ਸਾਰੇ।
ਤੇ ਕੀ ਕਹਿਣਾ ਚਾਹੋਗੇ, ਕੀ ਕਹਿਣਾ ਚਾਹੋਗੇ ਉਹ ਮਾਘੀ ਮੇਲੇ ਵਿੱਚ ਆਉਣਾ ਚਾਹੁੰਦੇ ਆ?
ਬਸ ਠੀਕ ਹੈ ਜੀ, ਵਧੀਆ ਗੱਲ ਆ। ਆਉਣਾ ਚਾਹੀਦਾ, ਜ਼ਰੂਰ ਆਉਣਾ ਚਾਹੀਦਾ ਜੀ। ਆਪਾਂ ਕੰਮਕਾਰ ਕਰਦੇ ਆ, ਆਪਣੀ ਫੈਮਿਲੀ ਲਈ ਵੀ ਟਾਈਮ ਕੱਢਣਾ ਚਾਹੀਦਾ ਆਪਾਂ ਨੂੰ ਥੋੜਾ ਬਹੁਤ ਤਾਂ। ਇੱਕ ਦਿਨ ਤਾਂ ਘੱਟੋ ਘੱਟ ਬਣਦਾ ਹੀ ਆ। ਹਾਂਜੀ।
ਤੁਸੀਂ ਮੇਲਾ ਗਰਾਊਂਡ ਦੇ ਵਿੱਚ ਆਏ ਤੇ ਕੀ ਕੁਝ ਦੇਖਿਆ ਤੁਸੀਂ?
ਬਹੁਤ ਕੁਛ ਆ ਜੀ, ਜਿਵੇਂ ਮੌਤ ਦਾ ਖੂਹ ਹੋ ਗਿਆ ਤੇ ਭੂਤ ਬੰਗਲਾ, ਬਹੁਤ ਇੰਟਰਸਟਡ ਆ ਜਿਹੜਾ ਜਾਂਦਾ, ਸਿਰਾ ਕੰਮ ਆ, ਜਾਣਾ ਚਾਹੀਦਾ ਸਾਰਿਆਂ ਨੂੰ। ਤੇ ਇੱਕ ਗੁਰੂ ਗੁਰੂ ਸਾਹਿਬ ਦੇ ਆ ਕੇ ਦਰਸ਼ਨ ਕੀਤੇ, ਬਹੁਤ ਵਧੀਆ ਲੱਗਾ ਜੀ।
ਤੇ ਫਿਸ਼ ਬਾਕਸ ਵੀ ਹੈ?
ਹਾਂਜੀ, ਫਿਸ਼ ਬਾਕਸ ਵੀ, ਪਰ ਉੱਤੇ ਲਿਆ ਨਹੀਂ ਕਿਤੇ ਪੰਗਾ ਐਵੇਂ ਜੀ। ਹਾਂਜੀ, ਪਰ ਠੀਕ ਆ, ਵਧੀਆ ਸਾਰਾ ਪ੍ਰੋਗਰਾਮ ਹੈ।
ਤੇ ਇੱਕ ਚੇਂਜਰ ਝੂਲੇ ਤੇ ਚੜ੍ਹੇ ਤੁਸੀਂ?
ਨਹੀਂ, ਉਹ ਤੇ ਨਹੀਂ ਗਏ ਜੀ। ਹਾਂਜੀ।
ਉਹ ਖਤਰਨਾਕ ਹੈ?
ਆਹ ਥੋੜਾ ਖਤਰਨਾਕ ਆ, ਬਸ ਉੱਤੇ ਹੀ ਨਾਲ ਦੇ ਕਹਿੰਦੇ ਨਹੀਂ ਇਹਦੇ ਬਾਰੇ, ਚਲੋ ਕੋਈ ਗੱਲ ਨਹੀਂ।
ਦੇਖ ਸਕਦੇ ਹੋ ਤੁਸੀਂ ਉੱਪਰ ਉੱਪਰ ਦੀਆਂ ਤਸਵੀਰਾਂ, ਉੱਪਰੋਂ ਜਹਾਜ਼ ਵਾਂਗੂ ਫੀਲ ਹੋ ਰਿਹਾ ਕਿ ਜਿਸ ਤਰ੍ਹਾਂ ਜਹਾਜ਼ ਦੇ ਵਿੱਚ ਬੈਠੇ ਆ। ਬੜਾ ਹੀ ਖੂਬਸੂਰਤ ਨਜ਼ਾਰਾ ਸ਼੍ਰੀ ਮੁਕਤਸਰ ਸਾਹਿਬ ਦੀ ਧਰਤੀ ਦਾ ਤੇ ਸ਼੍ਰੀ ਮੁਕਤਸਰ ਸ਼ਹਿਰ ਦੇ ਵੀ ਤੁਸੀਂ ਬਾਖੂਬੀ ਦਰਸ਼ਨ ਕਰ ਸਕਦੇ ਹੋ, ਇਸ ਵੀਡੀਓ ਦੇ ਰਾਹੀਂ ਵੀ ਕਰ ਸਕਦੇ ਹੋ ਤੇ ਚੰਡੋਲ ਦੇ ਉੱਪਰ ਜਦੋਂ ਚੜੋਗੇ ਤੇ ਚੰਡੋਲ ਦੇ ਉੱਪਰ ਚੜ੍ਹ ਕੇ ਵੀ ਤੁਸੀਂ ਦਰਸ਼ਨ ਕਰ ਸਕਦੇ ਹੋ ਸ਼੍ਰੀ ਮੁਕਤਸਰ ਸਾਹਿਬ ਦੇ। ਮੁਕਤਸਰ ਸਾਹਿਬ ਜਿਹੜਾ ਸ਼ਹਿਰ ਆ, ਬੜਾ ਹੀ ਖੂਬਸੂਰਤ ਸ਼ਹਿਰ ਹੈ ਇਹ, ਕਿਉਂਕਿ 40 ਸਿੰਘਾਂ ਦੀ ਇੱਥੇ ਸ਼ਹਾਦਤ ਹੋਈ ਸੀ, 40 ਸਿੰਘ ਸ਼ਹੀਦ ਹੋਏ ਸੀ ਇੱਥੇ ਯੁੱਧ ਦੇ ਮੈਦਾਨ ਵਿੱਚ ਤੇ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੀ ਚਰਨ ਛੋਹ ਪ੍ਰਾਪਤ ਹੈ ਇਸ ਮੁਕਤਸਰ ਸ਼ਹਿਰ ਨੂੰ, ਕਿਉਂਕਿ ਮੁਕਤਸਰ ਸਾਹਿਬ ਦੀ ਧਰਤੀ ਤੇ ਹਰ ਸਾਲ ਲੱਖਾਂ ਦੀ ਤਾਦਾਦ ਵਿੱਚ ਸ਼ਰਧਾਲੂ ਆਉਂਦੇ ਆ। ਜਦੋਂ ਗੇਟ ਦੀ ਗੱਲ ਕਰੀਏ, ਗੇਟ ਇਸ ਵਾਰੀ ਬਹੁਤ ਹੀ ਜ਼ਿਆਦਾ ਖੂਬਸੂਰਤ ਬਣਾਇਆ ਗਿਆ।